ਗਾਣਾ ਵੀ ਆਪਣੇ ਕੋਲ ਬਣਿਆ ਪਿਆ ਸੀ, ਕੋਈ ਗੱਲ ਨਹੀਂ। ਤੇ ਬਸ ਲੱਗਾ ਡ੍ਰੌਪ ਹੋਣ ਗਾਣਾ। ਅਭੀ ਕੁਛ ਸਟੇ ਬਲੈਸਡ।
ਮੈਂ ਦਿਖਾਇਆ ਆਹ ਕਰ ਦੋ ਫਿਰ ਸਭ।
ਅਭੀ ਕਦੋਂ ਆਏਗਾ? ਹਾਂ, ਕਦੋਂ ਆਏਗਾ? ਅਭੀ ਗਾਣਾ ਅਭੀ ਆ ਜਾਏਗਾ, 2 ਸੈਕਿੰਡ ਪਹਿਲੇ ਆ ਜਾਏਗਾ ਗਾਣਾ ਬਸ। ਪੰਜਾਬੀ ਆ ਗਏ ਓਏ। ਸਰ ਮੇਰਾ ਮੇ ਅਪਲੋਡ ਟਾਈਮਿੰਗ ਇਨ YouTube।
ਦਾਰ ਜੀ, ਦਾਰ ਜੀ, ਦਾਰ ਜੀ, ਲਿਆਓ।
नहीं नहीं, गाना तो अपलोड हो गया सर, बस अब पोस्टर अपलोड होने लगा है।
ਹੋ ਗਿਆ ਚੇਂਜ ਭਾਜੀ, ਹੋ ਗਿਆ ਚੇਂਜ।
मेरे है। हाँ, ठीक है, ਪਾਓ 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 ਪਾ ਦੋ ਪਾ ਦੋ ਪਾ ਦੋ।
ਕਰ ਦੋ ਅਪਲੋਡ।
ਇੱਕ ਵਾਰ ਸਨੀਕ ਪੀਕ ਦੇ ਭਾਈ।
ਹਾਂਜੀ, ਹੁਣ ਹੀ ਆਪਣੇ YouTube channel diljit dosanjh ਤੇ ਗਾਣਾ ਆ ਗਿਆ ਵਾਟਰ। ਚੱਕ ਚਾਹ ਨਾਲ ਪਰੌਂਠਾ ਪਰੋਣਿਆ। ਬੈਸਟ ਵਿਸ਼ੇਸ।
ਕਰਦਾ ਭਾਈ ਲਾਈਵ।
ਉਹ ਤਾਂ ਲਾ ਦੇ ਪਹਿਲਾਂ, ਥੰਬਨੇਲ ਲਾ ਦੇ ਮਾਮਾ। Always love your work. Thank you ਜੀ, ਮੇਰੇ ਵੱਲੋਂ ਵੀ ਬਹੁਤ ਬਹੁਤ ਲਵ। ਵਾਟਰ Song live है? नहीं नहीं, अभी नहीं लाइव हुआ, अभी करते हैं लाइव।
ਲੌਕ ਕਰ ਦੋ।
ਰੀਚਾਰਜ ਕਰ ਦੋ। ਹਾਂ, ਤੇਰਾ ਕਰਦੇ हैं recharge. Always thank you bro, thank you, thank you, ਬਹੁਤ ਬਹੁਤ ਸ਼ੁਕਰੀਆ। ਸੇ ਮਾਈ ਨੇਮ। ਹਾਂਜੀ, ਠੀਕ ਹੈ, ਲੈ ਲੈਣ ਤੁਹਾਡਾ ਨਾਮ। ਕਾਂਟ ਵੇਟ। ਔਰ ਜਦੋਂ ਅਪਲੋਡ ਹੋ ਗਈ, ਥੰਬਨੇਲ ਲੱਗ ਗਿਆ ਦੱਸ।
ਸਭ ਦੇ ਲੱਗਿਆ ਭਾਈ।
ਓਕੇ ਗਾਇਸ, ਲੱਗੇ ਅਪਲੋਡ ਹੁਣ ਲਾਈਵ ਕਰਨ। ਅਪਲੋਡ ਹੋਣਾ ਸਾਰਾ ਕੁਝ, everything ready,
ਯਾ
everything is ready. Our diet is ready, bro.
ਇੱਕ ਵਾਰੀ।
This is our diet.